ਨਵੇਂ ਸਾਲ ਦੀ ਆਮਦ ਤੋਂ ਪਹਿਲਾਂ ਪਠਾਨਕੋਟ ਪੁਲਿਸ ਅਲਰਟ ਤੇ ਹੈ। ਪਠਾਨਕੋਟ ਪੁਲਿਸ ਦੂਜੀ ਡਿਫੈਂਸ ਲਾਈਨ ਤੇ ਤਾਇਨਾਤ ਹੈ। ਸੁਰੱਖਿਆ ਕਾਰਨਾਂ ਕਰਕੇ ਪੁਲਿਸ ਦੀ ਨਫਰੀ ਵਧਾਈ ਗਈ ਹੈ। ਪੁਲਿਸ ਦੇ ਨਾਲ-ਨਾਲ ਘਾਤਕ ਦਸਤੇ ਤੇ ਕਮਾਂਡੋ ਵੀ ਤਾਇਨਾਤ ਕੀਤੇ ਗਏ ਹਨ। ਪੁਲਿਸ ਵੱਲੋਂ ਸਰਹੱਦੀ ਇਲਾਕਿਆਂ ਦੀ ਬਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ। ਸਰਹੱਦ ਨੇੜੇ ਡੇਰਿਆਂ ਵਿੱਚ ਰਹਿਣ ਵਾਲੇ ਲੋਕਾਂ ਦੇ ਸ਼ਨਾਖਤੀ ਕਾਰਡਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਗੱਲ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਇਨ੍ਹਾਂ ਇਲਾਕਿਆਂ ਵਿੱਚੋਂ ਕੋਈ ਬਾਹਰੀ ਵਿਅਕਤੀ ਤਾਂ ਨਹੀਂ ਰਹਿ ਰਿਹਾ। ਇਸ ਤੋਂ ਇਲਾਵਾ ਰਾਵੀ ਦਰਿਆ ਅਤੇ ਜੰਗਲਾਂ ਵਿੱਚ ਵੀ ਪੁਲਿਸ ਅਤੇ ਮਾਰੂ ਕਮਾਂਡੋਜ਼ ਵੱਲੋਂ ਤਲਾਸ਼ੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਸੋਲਾਂ ਵਿੱਚ ਪਠਾਨਕੋਟ ਏਅਰਬੇਸ ਤੇ ਨਵੇਂ ਸਾਲ ਦੇ ਦਿਨ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਲਗਾਤਾਰ ਦੂਜੀ ਲਾਈਨ ਆਫ ਡਿਫੈਂਸ ਵਜੋਂ ਕੰਮ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਸੁਰੱਖਿਆ ਕਾਰਨਾਂ ਕਰਕੇ ਪੁਲਿਸ ਦੀ ਨਫਰੀ ਵਧਾ ਦਿੱਤੀ ਗਈ ਹੈ ਅਤੇ ਪੰਜਾਬ ਪੁਲਿਸ ਸਾਰੇ ਸਰਹੱਦੀ ਰਸਤਿਆਂ ਤੇ ਅਲਰਟ ਤੇ ਹੈ। ਉਨ੍ਹਾਂ ਕਿਹਾ ਕਿ ਬੀਐਸਐਫ ਅਤੇ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਅਤੇ ਇੱਕ ਦੂਜੇ ਨਾਲ ਤਾਲਮੇਲ ਕਰਕੇ ਚੱਪਾ-ਚੱਪਾ ਖੰਗਾਲਿਆ ਜਾ ਰਿਹਾ ਹੈ।
ਦੇਖੋ, ਨਵੇਂ ਸ਼ਹਿ ਜਿਹੜਾ ਨਵਾਂ ਸਾਲ ਹੈਗਾ ਆ, ਉਹ ਦੋ ਹਜ਼ਾਰ ਚੌਵੀ ਆਉਣ ਜਾ ਰਿਹਾ ਤੇ ਨਵੇਂ ਸਾਲ ਨੂੰ ਲੈ ਕੇ ਪਠਾਨਕੋਟ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਉਹਦੇ ਵਿੱਚ ਅਸੀਂ ਆਲਰੇਡੀ ਸਾਡੇ ਜਿਹੜੇ ਹੈਗੇ ਆ ਇੰਟਰ ਸਟੇਟ ਨਾਕੇ, ਉਹਨਾਂ ਨੂੰ ਹੋਰ ਅਸੀਂ ਸਟਰੈਂਥਨ ਕੀਤਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅ, ਬਾਹਰੋਂ ਆਮਦ ਨਾ ਅ, ਸ਼ੱਕੀ ਵਿਅਕਤੀਆਂ ਦੀ ਹੋ ਸਕੇ ਜਾਂ ਕੋਈ ਹਥਿਆਰ ਵਗੈਰਾ ਨਾ ਆ ਸਕਣ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹਥਿਆਰਬੰਦ ਫੋਰਸਿਸ ਹੈਗੀਆਂ ਸਾਡੇ ਕੋਲ, ਜਿਹੜੀਆਂ ਇੱਥੇ ਦੀਆਂ ਸਵੈਟ ਐਸਓਜੀ ਔਰ ਘਾਤਕ ਟੀਮਾਂ ਨੇ, ਉਹ ਚੌਵੀ ਘੰਟੇ ਲਈ ਤਿਆਰ ਬਰ ਤਿਆਰ ਨੇ। ਇਸ ਤੋਂ ਇਲਾਵਾ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਆ ਜਾਂ ਸਾਡੇ ਵਾਸਤੇ ਖਾਸ ਮਹੱਤਵਪੂਰਨ ਸਥਾਨ ਹੈਗੇ ਆ, ਉਹਨਾਂ ਦੀ ਸੁਰੱਖਿਆ ਵੀ ਅਸੀਂ ਵਧਾਈ ਹੋਈ ਆ ਔਰ ਇਹ ਤੋਂ ਫੋਰਸ ਨੂੰ ਔਗਮੈਂਟ ਕਰਨੀ ਹੈ। ਅਸੀਂ ਜਿਹੜੀ ਹੈਗੀ ਆ ਵਾਧੂ ਫੋਰਸ ਦੀ ਜਿਹੜੀ ਹੈਗੀ ਹੈ ਤਾਇਨਾਤੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਸਾਰੇ ਜ਼ਿਲ੍ਹੇ 'ਚ ਕਰਾਂਗੇ। ਉਹਦੇ 'ਚ ਅਸੀਂ ਅ, ਅ, ਉਸ 'ਚ ਅਸੀਂ ਸਟਰੈਂਥਨ ਕੀਤਾ। ਉਹ 'ਚ ਬੀਐਸਐਫ ਦੀ ਜਿਹੜੀ ਹੈਗੀ ਆ ਨਾਲ ਅਸੀਂ ਉਹਨਾਂ ਦੀ ਜੁਆਇੰਟ ਆਪਰੇਸ਼ਨ ਕਰ ਰਹੇ ਆ। ਬੀਐਸਐਫ ਦੀ ਵੀ ਫੋਰਸ ਪੰਜਾਬ ਪੁਲਿਸ ਨਾਲ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਨਾਕਾਬੰਦੀ ਤੇ ਰਾਤ ਨੂੰ ਪੈਟਰੋਲਿੰਗ ਲਈ ਤਾਇਨਾਤ ਰਹਿੰਦੀ ਆ। ਉਹ ਤਕਰੀਬਨ ਇਹ ਜਿਹੜੇ ਧੁੰਦ ਦੇ ਦਿਨ ਨੇ, ਇਹ ਸਾਰੇ ਦਿਨਾਂ ਦੇ ਵਿੱਚ ਉਹ ਜਾਰੀ ਰਹੇਗਾ।